ਤਾਂ ਜੋ ਮਿੱਤਰੋ, ਅੱਜ ਦੀ ਵੀਡੀਓ ਵਿੱਚ ਆਪਾਂ ਵੇਖਦੇ ਹਾਂ ਇਹ ਸੁੱਕੇ ਨਾਰੀਅਲ ਦਾ ਤੇ ਆਹ ਗੱਤੇ ਦਾ ਕੀ ਬਣਾਉਂਦਾ ਗਾ। ਗੱਤੇ ਤੇ ਗੋਲ ਚੱਕਰ ਮਾਰਕ ਕਰ ਲਿਆ ਤੇ ਇਸ ਤੋਂ ਬਾਅਦ ਕਟਰ ਨਾਲ ਇਹਨੂੰ ਕੱਟਦਾ। ਇਸ ਤਰ੍ਹਾਂ ਨਾਲ ਕਟਰ ਨਾਲ ਗੋਲ ਇਹਨੂੰ ਕੱਟਦਾ, ਦੋ ਟੁਕੜੇ ਕੱਟਤੇ ਨੇ। ਇਸ ਤੋਂ ਬਾਅਦ ਗਲੂ ਲਾਤੀ, ਗਲੂ ਲਾ ਕੇ ਤੇ ਉੱਤੇ ਚਮੇੜਤਾ ਉਹਦੇ ਵੱਡੇ ਗੋਲ ਚੱਕਰ ਦੇ, ਤੇ ਵਿਚਾਲੇ ਇਹਨੇ ਕਟਰ ਨਾਲ ਛੋਟੀ ਜਿਹੀ ਬਿੰਦੀ ਕੱਢ ਲਈ ਤੇ ਕੰਨੀਆਂ ਤੇ ਹੁਣ ਟੇਪ ਲਾਉਣ ਲੱਗ ਗਿਆ ਚੰਗੀ ਤਰ੍ਹਾਂ। ਇਸ ਤਰ੍ਹਾਂ ਤੁਸੀਂ ਟੇਪ ਲਗਾ ਦੇਣੀ ਆ ਦੋਨਾਂ ਕਿਨਾਰਿਆਂ ਤੇ। ਤੇ ਇਸ ਤੋਂ ਬਾਅਦ ਇਹ ਲੱਕੜ ਜਿਹੀ ਲਿਆ ਤੇ ਆਪਾਂ ਗਲੂ ਨਾਲ ਚਿਪਕਾ ਤਾ ਇਹਨੇ। ਤੇ ਹੁਣ ਇਹ ਠੂਠੀਆਂ ਨੂੰ ਚੰਗੀ ਤਰ੍ਹਾਂ ਨਾਲ ਸਾਫ਼ ਕਰਨ ਲੱਗ ਗਿਆ। ਇਸ ਤਰ੍ਹਾਂ ਤੁਸੀਂ ਠੂਠੀਆਂ ਨੂੰ ਰੇਗਮਾਰ ਨਾਲ ਚੰਗੀ ਤਰ੍ਹਾਂ ਸਾਫ਼ ਕਰ ਦੇਣਾ ਟੁਕੜੇ ਕਰਕੇ। ਤੇ ਆਹ ਜਿਹੜਾ ਡੰਡਾ ਜਿਹਾ ਬਣਾਇਆ ਸੀ ਇਹਨੇ ਦਰਖਤ ਟਾਈਪ ਦਾ, ਗਲੂ ਲਾ ਕੇ ਉੱਤੇ ਇਹਦੇ ਠੂਠੀਆਂ ਦੇ ਟੁਕੜੇ ਚਮੇੜ ਦੇਣੇ ਆ ਇਸ ਤਰ੍ਹਾਂ ਨਾਲ। ਹੁਣ ਇਹ ਪੱਥਰ ਜਿਹੇ ਲੈ ਆਇਆ, ਛੋਟੇ ਛੋਟੇ ਪੱਥਰ ਦੇ ਟੁਕੜੇ, ਹੁਣ ਇਹ ਗਲੂ ਨਾਲ ਚਿਪਕਾਉਣ ਲੱਗ ਗਿਆ ਹੇਠਾਂ ਉਹਦੇ ਮੁੱਢ 'ਤੇ। ਇਸ ਤਰ੍ਹਾਂ ਨਾਲ ਮੁੱਢ ਨਾਲ ਸਾਰੇ ਟੁਕੜੇ ਥੱਲੇ ਰੱਖ ਤੇ ਉਹਨੇ ਗੱਤੇ ਉੱਪਰ। ਤੇ ਹੁਣ ਇਹ ਕੌਲੀ ਲਿਆ, ਕੌਲੀ ਵਿੱਚ ਫੈਵੀਕੋਲ ਪਾ ਲਿਆ ਨੇ। ਇਸ ਤਰ੍ਹਾਂ ਨਾਲ ਤੁਸੀਂ ਸ਼ੀਸ਼ੀ 10 ਰੁਪਈਏ ਵਾਲੀ ਜਿਹੜੀ ਆਉਂਦੀ ਹੈ, ਉਹਨੂੰ ਫੈਵੀਕੋਲ ਲਾ ਕੇ ਤਾਂ ਪਤਲਾ ਕਰ ਲੈਣਾ ਬਰੱਸ਼ ਨਾਲ ਪਾਣੀ ਪਾ ਕੇ। ਤੇ ਇਸ ਤੋਂ ਬਾਅਦ ਇਹ ਵੇਖਦੇ ਹਾਂ ਆਪਾਂ ਕੀ ਕਰਦਾ। ਅਖਬਾਰ ਲੈ ਆਇਆ, ਅਖਬਾਰ ਲਿਆ ਕੇ ਇਹਨੇ ਉੱਨ ਦਾ ਪੱਛਮ ਦੇ ਟੁਕੜੇ ਕਰ ਲਏ ਛੋਟੇ ਛੋਟੇ। ਪੱਛਮ ਨੂੰ ਵੇਖੋ, ਛੋਟੇ ਛੋਟੇ ਟੁਕੜੇ ਕਰ ਰਿਹਾ। ਹਰੀ ਪੱਛਮ ਲੈਣੀ ਹੈ ਤੁਸੀਂ, ਹਰੇ ਰੰਗ ਦੀ। ਤਾਂ ਇਸ ਤਰ੍ਹਾਂ ਨਾਲ ਕਤਰਾ ਕਤਰਾ ਕਰ ਲੈਣਾ ਕੈਂਚੀ ਨਾਲ ਪੱਛਮ ਦੇ ਜਿਹੜੇ ਧਾਗੇ ਨੂੰ ਕੱਟ ਦੇਣਾ ਇਸ ਤਰ੍ਹਾਂ ਨਾਲ, ਜਿਵੇਂ ਇਹ ਕੱਟ ਰਿਹਾ ਹੈਗਾ। ਤਾਂ ਇਹਨੇ ਵਾਹਵਾ ਕੱਟ ਲਈ। ਇਸ ਤਰ੍ਹਾਂ ਨਾਲ ਤੁਸੀਂ ਕੱਟ ਕੇ ਇਹਨੂੰ ਬਰੱਸ਼ ਨਾਲ ਫੈਵੀਕੋਲ ਲਾ ਕੇ ਠੂਠੀਆਂ ਦੇ ਉੱਤੇ ਰੱਖ ਦੇਣਾ, ਤਾਂ ਉਹ ਫੈਵੀਕੋਲ ਦੀ ਮਦਦ ਨਾਲ ਚਿੰਬੜ ਜੂਗੀ। ਵੇਖੋ ਦਰਖਤ ਬਣਾ ਰਿਹਾ, ਵੇਖੋ ਹਰਾ ਹਰਾ ਕਿੰਨਾ ਸੋਹਣਾ ਲੱਗ ਰਿਹਾ। ਵੇਖੋ, ਪਤਾ ਨਹੀਂ ਲੱਗਣਾ ਵੀ ਤੁਹਾਨੂੰ ਪੱਛਮ ਹੈ ਕਿ ਕੁਛ ਹੋਰ ਆ। ਇਸ ਤਰ੍ਹਾਂ ਨਾਲ ਵੇਖੋ, ਹੁਣ ਇਹ ਬਲੈਕ ਰੰਗ ਕਰ ਰਿਹਾ ਹੈਗਾ ਜਿੱਥੇ ਦਰਖਤ ਦੀ ਲੱਕੜ ਦੀ ਲਾਈ ਸੀ ਇਹਨੇ ਬਣਾ ਕੇ ਟੁਕੜੇ। ਤਾਂ ਥੱਲੇ ਹੇਠਾਂ ਇਸਨੇ ਪੱਥਰ 'ਤੇ ਰੰਗ ਕਰਤਾ ਬਰਾਊਨ ਜਿਹਾ, ਉੱਤੇ ਹਰਾ ਜਿਹਾ ਥੋੜ੍ਹਾ ਥੋੜ੍ਹਾ, ਤਾਂ ਕਿ ਹਰੇਵਾਈ ਜਿਹੀ ਦਿਸੇ ਇਹਦੇ ਵਿੱਚ ਪੱਥਰਾਂ ਦੇ ਉੱਤੇ। ਇਸ ਤਰ੍ਹਾਂ ਨਾਲ ਨਾਲੇ ਸੁੰਦਰ ਲੱਗੂਗਾ, ਹਰੇਵਾਈ ਟਾਈਪ ਇਹ ਬਣਾ ਰਿਹਾ। ਵੇਖੋ ਕਿੰਨਾ ਸੋਹਣਾ ਲੱਗ ਰਿਹਾ ਮਿੱਤਰੋ, ਪੱਛਮ ਪਤਾ ਲੱਗਦਾ ਵੀ ਪੱਛਮ ਹੈ ਕਿ ਕੀ ਆ ਮਿੱਤਰੋ। ਵੇਖੋ ਕਿੰਨਾ ਸੋਹਣਾ ਬਣ ਗਿਆ। ਇਸ ਤਰ੍ਹਾਂ ਨਾਲ ਤੁਸੀਂ ਘਰੇ ਤਿਆਰ ਕਰ ਸਕਦੇ ਹੋ, ਬਹੁਤ ਸੋਹਣਾ ਸ਼ੋਅ ਪੀਸ ਬਣ ਕੇ ਤਿਆਰ ਹੋ ਜਾਊਗਾ। ਤੁਸੀਂ ਆਪਣੇ ਦਫ਼ਤਰ ਵਿੱਚ ਟੇਬਲ ਉੱਤੇ ਰੱਖ ਸਕਦੇ ਹੋ ਜਾਂ ਘਰ ਵਿੱਚ ਵੀ ਤੁਸੀਂ, ਬਹੁਤ ਸੁੰਦਰ ਲੱਗੇਗਾ। ਵੇਖੋ ਮਿੱਤਰੋ, ਕਿੰਨੀ ਕਮਾਲ ਦੀ ਚੀਜ਼ ਬਣਾਈ ਇਹਨੇ। ਵੇਖੋ, ਪਤਾ ਹੀ ਨਹੀਂ ਲੱਗ ਰਿਹਾ ਕਿ ਲਿਆਂਦਾ ਕਿ ਘਰ ਵਿੱਚ ਬਣਾਇਆ। ਤਾਂ ਤੁਸੀਂ ਆਪਣੇ ਘਰ ਵਿੱਚ ਜ਼ਰੂਰ ਟਰਾਈ ਕਰਿਓ। ਵੇਖੋ ਕਿੰਨਾ ਸੋਹਣਾ ਲੱਗ ਰਿਹਾ। ਤਾਂ ਤੁਸੀਂ ਸੇਲ ਵੀ ਕਰ ਸਕਦੇ ਹੋ ਇਹਨਾਂ ਨੂੰ ਬਣਾ ਕੇ, ਅੱਗੇ ਪੈਸੇ ਬਣਾ ਸਕਦੇ ਹੋ।